ਹਾਂ ਵੀ ਕਰਮੇ।
ਉਹ ਕੀ ਹਾਲ ਚਾਲ ਤਾਇਆ ਤੇਰੇ?
ਠੀਕ ਹੈ, ਕਿਵੇਂ ਖਾਲ ਘੜੀ ਜਾਂਦਾ ਹੈ?
ਹਾਂ ਯਾਰ, ਪੁੱਛਣਾ ਤਾਇਆ।
ਆਇਆ ਬਹਿ ਜਾ, ਦਮ ਲੈ ਲਾ।
ਸਫੈਦਿਆਂ ਦੇ ਪੱਤੇ ਨਾ ਸਾਰੇ ਖਾਲ ਚ ਪਾ ਜਾਂਦੇ ਆ।
ਉਹ ਫਿਰ ਰੌਣੀ ਕਰਨੀ ਆ, ਫਿਰ ਤਾਂ ਇਹਨਾਂ ਸਮਾਰਨਾ ਹੀ ਪਊਗਾ।
ਹੋਰ ਅੱਜ ਬਰਸੀਨ ਨੂੰ ਪਾਣੀ ਲਾਉਣਾ ਸੀਗਾ। ਤਾਂ ਕਰਕੇ ਮੈਂ ਕਰ ਦਈਏ ਸਾਫ਼।
ਹਾਂ, ਲਾ ਲਈ। ਕੋਈ ਨਹੀਂ, ਲਾ ਲਈ।
ਹੋਰ ਤੂੰ ਕਿਵੇਂ ਮੁਰਝਾਇਆ ਫਿਰਦਾ?
ਮੁਰਝਾਇਆ ਤਾਂ ਯਾਰ ਪੁੱਛ ਨਾ, ਆਪਣੇ ਵਾਲੇ ਬੰਟੀ ਨੇ ਤਾਂ ਮੇਰਾ ਲਹੂ ਪੀ ਲਿਆ। ਹੁਣ ਵਿਆਹ ਹੈ ਤਾਂ ਐ ਸੀਗਾ ਵੀ ਚੱਲ ਸੁੱਖ ਦੇਊਗਾ।
ਹੂੰ।
ਵਿਆਹ ਤੋਂ ਪਹਿਲਾਂ ਤੈਨੂੰ ਹੀ ਪਤਾ ਹੈ, ਪੂਰਾ ਨਸ਼ੇ ਨੂੰ ਹੱਥ ਨਹੀਂ ਸੀ ਲਾਉਂਦਾ।
ਹੂੰ ਹੂੰ ਹੂੰ।
ਇੰਨਾ ਸਿਆਣਾ ਸੀ, ਗੱਲ ਛੱਡ ਦੇ।
ਹੂੰ।
ਆ ਹੁਣ ਦੇਖ ਲੈ, ਵਿਆਹ ਤੋਂ ਬਾਅਦ ਇੰਨਾ ਬੁਰਾ ਹਾਲ ਹੋ ਗਿਆ, ਪਤਾ ਨਹੀਂ ਕਿਹੜੇ ਬੰਦੇ ਨੇ ਇਹਨੂੰ ਨਸ਼ਾ ਕਰਨ ਲਾਇਆ, ਕੀ ਨਾ ਕਰਿਆਗਾ। ਕੋਈ ਨਸ਼ਾ ਨਹੀਂ ਛੱਡਦਾ ਕਰਮੇ, ਕੋਈ ਨਸ਼ਾ ਨਹੀਂ ਛੱਡਦਾ। ਵਿਆਹ ਹੈ ਤਾਂ ਹੁਣ ਸੁੱਖ ਦੀ ਖਾਤਰ ਸੀਗਾ ਵੀ ਬੁਢਾਪੇ ਸਹਾਰਾ ਬਣੂਗਾ, ਹਨਾ।
ਹੂੰ।
ਉਹਨੇ ਤਾਂ ਜੰਮੀ ਸਾਡਾ ਤਾਂ ਲਹੂ ਪੀ ਲਿਆ ਯਾਰ, ਉਹ ਬਗਾਨੀ ਧੀ ਵੀ ਡੋਬਤੀ।
ਮਾੜੀ ਗੱਲ ਆ ਤਾਇਆ ਤਾਂ ਇਹਦੀ।
ਪਹਿਲਾਂ ਨਸ਼ਾ ਕਰਦਾ ਹੁੰਦਾ ਤਾਂ ਚੱਲ ਕਹਿ ਦਿੰਦੇ ਵੀ ਭਾਈ ਸਾਡੇ ਵਾਲਾ ਤਾਂ ਨਸ਼ਾ ਕਰਦਾ, ਜਾਂ ਚੱਲ ਪਤਾ ਲੱਗ ਜਾਂਦਾ ਅਗਲੇ ਨੂੰ ਆਪਦਾ ਉਹ ਕਰ।
ਹੂੰ।
ਪਤਾ ਹੀ ਬਾਅਦ ਚ ਲੱਗਿਆ। ਹਾਂ, ਉਹ ਜਵਾਕੜੀ ਆ ਸਾਲ ਕੁ ਭਰ ਦੀ, ਉਹਨੂੰ ਹੁਣ ਕਿੱਧਰ ਲੈ ਕੇ ਜਾਊਗੀ ਉਹ? ਉਹ ਕੱਲ ਪਰਸੋਂ ਦੀ ਗੱਲ ਆ, ਰੁੱਸ ਕੇ ਬਾਗੀ।
ਅੱਛਾ।
ਕਹਿੰਦੀ ਡੈਡੀ ਮੇਰਾ ਕਸੂਰ ਦੱਸੋ, ਕਹਿੰਦੀ ਕੀ ਆ? ਮੈਨੂੰ ਤਾਂ ਕਹਿੰਦੀ ਮੇਰਾ ਰਾਤ ਨੂੰ ਗਲ ਫੜ ਲੈਂਦਾ, ਕਹਿੰਦੀ ਜੇ ਮਾੜਾ ਜਿਹਾ ਪੁੱਛਦੀ ਆ, ਕਹਿੰਦੀ ਮੇਰੇ ਤਾਂ ਗਲ ਦੱਬ ਲੈਂਦਾ, ਕਹਿ ਦਿੰਦਾ ਮੈਂ ਤੈਨੂੰ ਮਾਰ ਦੂੰ, ਮੈਂ ਮਾਰ ਦੂੰ। ਕਹਿੰਦੀ ਮੈਂ ਵੀ ਕੀ ਕਰਾਂ, ਕਹਿੰਦੀ ਮੈਂ ਹੁਣ ਤੁਹਾਨੂੰ ਕੀ ਦੱਸਾਂ, ਕਹਿੰਦੀ ਦੱਸ। ਹੁਣ ਮੈਂ ਤਾਂ ਬਾਹਲਾ ਔਖਾ ਹੋਇਆ ਪਿਆ। ਮੈਂ ਤਾਂ ਉਹਨੂੰ ਨਸ਼ਾ ਛਡਾਊ ਕੇਂਦਰ 'ਚ ਵੀ ਛੱਡ ਕੇ ਦੇਖ ਲਿਆ
ਹੂੰ।
ਵੀ ਚੱਲ ਦੋ ਮਹੀਨੇ ਉੱਥੇ ਵੀ ਕੀ ਹੈ ਹਟ ਜੇ। ਦੋ ਦਿਨ ਆਏ ਨੂੰ ਹੋਏ ਸੀਗੇ, ਫੇਰ ਉਹੀ ਹਾਲ।
ਚੱਲ ਕੋਈ ਗੱਲ ਨਹੀਂ ਤਾਇਆ, ਹੌਸਲਾ ਰੱਖਿਆ ਕਰ, ਹੋ ਜੂ ਸਾਰਾ ਕੁਝ ਠੀਕ ਆ।
ਕਾਹਦਾ ਹੌਸਲਾ ਰੱਖਾਂ, ਉਹਦੀ ਮਾਂ ਤਾਂ ਕਲਪੀ ਜਾਂਦੀ ਰਹਿੰਦੀ ਹੈ, ਕਹਿੰਦੀ ਹੁਣ ਦੱਸ ਕੀ ਕਰੀਏ, ਕਿੱਧਰ ਨੂੰ ਜਾਈਏ ਕਹਿੰਦੀ।
ਦੱਸਦਾ ਹੁੰਦਾ ਮੇਰਾ ਬਾਪੂ, ਕਹਿੰਦਾ ਪਹਿਲਾਂ ਤੁਹਾਡੇ ਪਿਓ ਦਾਦਿਆਂ ਨੇ ਬਾਹਲੀ ਦਾਰੂ ਪੀਤੀ ਆ, ਉਦੋਂ ਨਹੀਂ ਸੁੱਖ ਪਾਇਆ ਤੂੰ, ਰਹਿੰਦਾ ਹੁੰਦਾ ਤੇਰਾ ਮੁੰਡਾ।
ਉਹ ਮੇਰੇ ਬਾਪੂ ਨੇ ਤਾਂ ਨਸ਼ਾ ਤਾਂ ਚੱਲ ਦਾਰੂ ਦਾ ਸੀਗਾ ਉਹਨੂੰ ਕੱਲਾ ਬੈਲ ਦਾਰੂ। ਉਦੋਂ ਵੀ ਅਸੀਂ ਵੀ ਨਿਆਣੇ ਸੀਗੇ ਉਦੋਂ, ਚੱਲ ਮੈਂ ਸਾਂਭ ਲਿਆ ਕੰਮ ਮਾੜਾ ਮੋਟਾ ਚੱਲ ਕਰਦਾ ਰਿਹਾ।
ਹੂੰ।
ਹੁਣ ਮੈਨੂੰ ਕੀ ਪਤਾ ਸੀਗਾ ਵੀ ਮੇਰੇ ਸਾਰੀ ਉਮਰ ਹੀ ਯਾਰ ਮੇਰੇ ਗਲ ਪਿਆ ਰਹੂ ਇਹ ਸਿਆਪਾ।
ਹੋਰ ਤਾਇਆ, ਆ ਮੈਂ ਨਿੱਕੇ ਹੁੰਦੇ ਤੋਂ ਦੇਖਦਾ ਹੁੰਨਾ ਕਿੰਨਾ ਘੱਟਾ ਢੋਇਆ ਤੈਂ। ਮੇਰੇ ਸਾਲੇ ਦਾ ਨਸ਼ਾ ਕਰਨ ਲੱਗ ਗਿਆ ਹੁਣ ਤੇਰਾ ਮੁੰਡਾ ਹੈ ਲੈ।
ਉਹੀ ਤਾਂ ਗੱਲ ਆ, ਮੈਂ ਕੀ ਕਰਾਂ ਯਾਰ, ਮੈਂ ਤਾਂ ਆ ਕੇ ਤੇਰੇ ਕੋਲੇ, ਮੈਂ ਕਿਹਾ ਚੱਲ ਉਹਨੂੰ ਤੂੰ ਹੀ ਸਮਝਾ ਕੇ ਦੇਖ ਲਈ।
ਚੱਲ ਕੋਈ ਗੱਲ ਨਹੀਂ ਤਾਇਆ, ਦੇਖ ਲੂੰਗਾ ਮੈਂ ਸਮਝਾ ਕੇ ਜੇ ਮੰਨਦਾ ਕੋਈ ਗੱਲ ਆ।
ਉਹ ਤਾਂ ਮੈਨੂੰ ਮੇਰੇ ਹਿਸਾਬ ਚੋਂ ਬਾਹਰ ਹੋ ਗਈ ਜਮਾ।
ਤਾਇਆ, ਤੂੰ ਤਾਂ ਸੁੱਖ ਹੀ ਨਹੀਂ ਪਾਇਆ ਸਾਰੀ ਉਮਰ। ਪਹਿਲਾਂ ਤੇਰਾ ਪਿਓ ਤੰਗ ਕਰੀ ਗਿਆ, ਰਹਿੰਦਾ ਖੁੰਦਾ ਹੁਣ ਆਹ ਤੰਗ ਕਰਨ ਲੱਗ ਗਿਆ।
ਤੈਨੂੰ ਕੀ ਦੱਸਾਂ, ਉਹੀ ਗੱਲ ਜੇ ਝੱਗਾ ਚੱਕੇ ਆਪਦਾ ਢਿੱਡ ਨੰਗਾ ਹੁੰਦਾ। ਕਹਿੰਦੇ ਘਰੇ ਕੋਈ ਚੀਜ਼ ਨਹੀਂ ਛੱਡੀ,
ਅੱਛਾ,
ਕੋਈ ਚੀਜ਼ ਨਹੀਂ, ਕੀਮਤੀ ਚੀਜ਼ ਕੋਈ ਨਹੀਂ ਛੱਡੀ, ਸਾਰੀਆਂ ਚੱਕ ਕੇ ਵੇਚਤੀਆਂ। ਉਹ ਵੀ ਕੀ ਕਰੇ,
ਗਲਤ ਗੱਲ ਆ ਤਾਇਆ।
ਆਪ ਲਕੋਈ ਬੈਠਿਆ ਗੱਲ ਨੂੰ ਵੀ ਚੱਲ ਕੋਈ ਨਹੀਂ ਭਾਈ, ਕੋਈ ਨਹੀਂ।
ਹੂੰ, ਚੱਲ ਕੋਈ ਗੱਲ ਨਹੀਂ ਤਾਇਆ, ਤੂੰ ਹੌਸਲਾ ਰੱਖਿਆ ਕਰ।
ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਯਾਰ।
ਬਾਕੀ ਮੈਂ ਸਮਝਾ ਕੇ ਦੇਖਦਾ ਉਹਨੂੰ ਜੇ ਸਮਝਦਾ।
ਹਾਂ, ਤੂੰ ਮਾੜਾ ਜਿਹਾ ਜੇ ਤੈਨੂੰ ਮਿਲਿਆ ਨਾ ਕੋਈ ਗੱਲ ਸਮਝਾ ਕੇ ਦੇਖੀ ਉਹਨੂੰ, ਕਿਉਂ ਯਾਰ ਕਹਿ ਯਾਰ ਬੁਢਾਪਾ ਰੋਲਦਾ ਕਹਿ ਯਾਰ।
ਹੂੰ, ਚੱਲ ਕੋਈ ਨਹੀਂ, ਮੈਂ ਸਮਝਾਉਣਾ।
ਹੈਂ, ਚੱਲ ਤੂੰ ਰੋਟੀ ਰਾਟੀ ਖਾ ਲਈ ਸੀ?
ਨਾ, ਜਾਨਾ ਬਸ, ਆਹ ਥੋੜ੍ਹਾ ਜਿਹਾ ਖਾਲ ਰਹਿ ਗਿਆ।
ਨਹੀਂ ਮੈਂ ਸੁਨੇਹਾ ਲਾ ਦੂੰ, ਨਹੀਂ ਰੋਟੀ ਭੇਜ ਦੇਣਗੇ।
ਨਾ ਨਾ, ਮੈਂ ਬਸ ਜਾਨਾ ਹੀ ਆ, ਜਾਨਾ ਹੀ ਆ ਮੈਂ।
ਹੈਂ,
ਤੂੰ ਦੱਸ ਖਾਣੀ ਰੋਟੀ, ਮੈਂ ਲੈ ਆਉਂਗਾ।
ਨਾ ਨਾ, ਰੋਟੀ ਤਾਂ ਕਿੱਥੇ ਲੰਘਦੀ ਆ ਯਾਰ, ਮੈਂ ਤਾਂ ਔਖਾ ਹੋਇਆ ਪਿਆ ਯਾਰ, ਉਸ ਚੀਜ਼ ਨਹੀਂ ਚੰਗੀ ਲੱਗਦੀ।
ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਸਮਝਾ ਆਨਾ।
ਹਾਂ, ਤੂੰ ਗੱਲ ਕਰਕੇ ਦੇਖੀ ਜੇ ਕਿਤੇ। ਹਾਂ, ਚੱਲ ਠੀਕ ਆ ਕਰਮ।
ਹੂੰ, ਹੈ ਲੈ ਯਾਰ, ਹੁਣ ਤਾਂ ਵਿਚਾਰੇ ਦਾ ਸੁੱਖ ਦਾ ਟਾਈਮ ਆਇਆ ਸੀ, ਚੱਲ ਥੋੜ੍ਹਾ ਮੋਟਾ ਸੁੱਖ ਮਿਲ ਜਾਂਦਾ। ਰਹਿੰਦਾ ਖੁੰਦਾ ਹੁਣ ਮੁੰਡਾ ਤੰਗ ਕਰਨ ਲੱਗ ਗਿਆ। ਬੇੜਾ ਗਰਕ ਕੀਤਾ ਪਿਆ ਨਸ਼ੇ ਨੇ ਤਾਂ ਪੰਜਾਬ ਦਾ ਯਾਰ, ਪਤਾ ਨਹੀਂ ਕੀ ਬਣੂ ਕੀ ਨਾ ਬਣੂ।
ਦੇਖ ਕਿਵੇਂ ਪਿਆ ਬੰਟੀ। ਓਏ ਓ ਬੰਟੀ,
ਹਾਂ ਬਾਪੂ।
ਉੱਠ ਕੇ ਬਹਿ ਜਾ, ਮਾੜਾ ਮੋਟਾ ਘੱਟ ਗੱਲ ਲਿਆ ਕਰ ਤੂੰ।
ਉਹ ਕੀ ਆ ਯਾਰ, ਤੰਗ ਕਰੀ ਜਾਂਦਾ ਯਾਰ।
ਤੰਗ ਕਰਤਾ ਇਹਨੂੰ ਵੱਡੇ ਕੀਲੇ ਨੂੰ। ਉਹ ਜਵਾਕਾਂ ਨੂੰ ਗਿਆ ਨੂੰ ਦੋ ਮਹੀਨੇ ਹੋ ਗਏ, ਗੌਰ ਕਰ ਲੈ ਉਹਨਾਂ ਦੀ, ਫੋਨ ਫੋਨ ਕਰ ਲੈ ਜਾਇਆ।
ਹਾਂ, ਤੂੰ ਦੱਸ ਕੀ ਕੰਮ ਆ? ਓਏ ਆਪੇ ਆ ਜਾਣਗੇ, ਉਹਨਾਂ ਨੂੰ ਵੀ ਘਰ ਦੀਂਦੇ ਆ।
ਮੇਰਾ ਤਾਂ ਯਾਰ ਮੈਂ ਤੈਨੂੰ ਕੀ ਦੱਸਾਂ, ਮੇਰਾ ਬਾਹਲਾ ਲਹੂ ਪੀਤਾ ਤੂੰ। ਜੇ ਸਾਨੂੰ ਐਂ ਪਤਾ ਹੁੰਦਾ ਨਾ ਵੀ ਤੂੰ ਵਿਆਹ ਤੋਂ ਪਹਿਲਾਂ ਨਸ਼ੇ ਕਰਦਾ ਹੁੰਦਾ ਸੀ, ਨਹੀਂ ਸੀ ਇਹ ਗੱਲ ਢੋਲ ਪਾਉਂਦੇ ਇਹ।
ਨਾ ਮੈਂ ਕਿਹਾ ਸੀ ਤੈਨੂੰ ਮੇਰਾ ਵਿਆਹ ਕਰਨ ਨੂੰ? ਆ- ਆਪ ਹੀ ਕੀਤਾ ਤੁਸੀਂ ਮੇਰਾ ਵਿਆਹ।
ਅੱਛਾ, ਹੁਣ ਅਸੀਂ ਗਲਤੀ ਕਰ ਲਈ।
ਹੁਣ ਫਿਰ ਮੈਂ ਕੀ ਕਰਾਂ? ਉਹਨਾਂ ਨੂੰ ਵੀ ਘਰ ਦੀਂਦਾ ਗਾ, ਆਪੇ ਆ ਜਾਣਗੇ। ਠੇਕਾ ਨਹੀਂ ਲਿਆ ਮੈਂ ਕਿਸੇ ਦਾ।
ਓਏ ਮੈਂ ਕੀ ਕਰਾਂ ਓਏ, ਕਿੱਥੇ
ਨਾਲੇ ਮੈਨੂੰ ਬਾਹਲੇ ਭਾਸ਼ਣ ਜੇ ਨਾ ਦਿਆ ਕਰ। ਹਾਂ, ਅੱਗੇ ਮੈਂ ਬਾਹਲਾ ਤੰਗ ਆਗਾ।
ਤੂੰ ਤੰਗ? ਹੁਣ ਤੈਨੂੰ ਕੀ ਕਾ ਕੀ ਕਾਹਦੇ ਨਾਲ ਤੰਗ ਹੋ ਗਿਆ ਤੂੰ ਓਏ? ਨਾਲ ਤਾਂ ਸਾਨੂੰ ਥੋੜੀ ਤੰਗ ਛੱਡਿਆ, ਮੈਂ ਕਹਿੰਦਾ ਤੰਗ ਹੋ ਗਿਆ, ਤੰਗ ਤਾਂ ਤੂੰ ਸਾਨੂੰ ਕਰਤਾ।
ਮੈਂ ਕਿਸੇ ਨੂੰ ਉੱਚ ਨੀਚ ਨਹੀਂ ਕਹਿੰਦਾ, ਮੈਂ ਕਿਹਨੂੰ ਤੰਗ ਕਰਤਾ?
ਉਹ ਤੂੰ ਮਾੜਾ ਮੋਟਾ ਸੋਚ ਲੈ, ਛੱਡ ਦੇ ਇਹਨਾਂ ਨੂੰ, ਛੱਡ ਦੇ ਤੂੰ, ਕੋਈ ਚੀਜ਼ ਤਾਂ ਛੱਡ ਦੇ, ਅੱਗ ਸਿਵਾ ਕੋਈ ਚੀਜ਼ ਨਹੀਂ ਛੱਡਦਾ ਤੂੰ।
ਨਾ ਬਾਪੂ, ਜਾਂ ਤਾਂ ਨਸ਼ਾ ਛੁੱਟੂਗਾ ਜਾਂ ਮੇਰੇ ਸਾਹ ਛੁੱਟਣਗੇ, ਬਸ ਇੱਕ ਕੰਮ ਹੀ ਹੋਊਗਾ।
ਕੀ ਕਰਾਂ ਮੈਂ?
ਨਾਲੇ ਤੈਨੂੰ ਵੀ ਲਿਆਉਣ ਦੀ ਲੋੜ ਨਹੀਂ ਉਹਨਾਂ ਨੂੰ, ਜਿੱਥੇ ਬੈਠੇ ਸਾਲੇ ਬੈਠੇ ਰਹਿਣ ਦੇ।
ਮੈਂ-
ਉਹ ਵੀ ਮੇਰਾ ਖਾਣਾ ਪੀਣਾ ਮੇਰਾ ਕਿਹੜਾ ਜਰਦੇ ਆ ਸਾਲੇ।
ਮੈਂ ਤਾਂ ਕੀ ਲਿਆ ਕੇ ਕਰੂੰਗਾ, ਮੈਂ ਕੀ ਕਰੂੰਗਾ? ਖਾਣਾ ਪੀਣਾ ਜੇ ਚੱਜ ਦਾ ਖਾਵੇਂ ਪੀਵੇਂ ਫੇਰ ਤਾਂ ਜਰਨ ਉਹ, ਆ ਨਸ਼ੇ ਪੱਤੇ ਵੀ ਜਰ ਲੈਣ ਉਹ, ਗਲ ਤਾਂ ਦੱਬ ਲੈਣਾ ਉਹਦਾ।
ਸਾਰੇ ਪਿੰਡ ਦੇ ਮੁੰਡੇ ਕਰਦੇ, ਮੈਂ ਕਿਹੜਾ ਇਕੱਲਾ ਕਰਦਾ।
ਅੱਛਾ, ਠੇਕੇਦਾਰ ਆ ਤੂੰ ਸਾਰੇ ਪਿੰਡ ਦਾ। ਗਲ ਜਾ ਇਹਦਾ ਇੱਥੇ।
ਜਾ ਬਾਗ ਜਾ ਯਾਰ, ਮੇਰੇ ਮੂੰਹ 'ਚ ਨਾ ਬੜਾ ਲੱਗਿਆ ਕਰ।
ਨਾਲੇ ਨਾ ਲਹੂ ਪੀ ਲਿਆ।
ਕੀ ਹੋ ਗਿਆ? ਤੁਸੀਂ ਆਏ ਆ ਕੇ ਬਹਿ ਗਏ ਚੁੱਪ ਜੇ ਕਰਕੇ।
ਕੀ ਦੱਸਾਂ ਤੈਨੂੰ,
ਹੂੰ।
ਉਹ ਬੈਠਾ ਫੇਰ ਡੱਕਿਆ ਪਿਆ ਅੰਦਰ।
ਕੀ ਕਰੀਏ ਇਹਦਾ ਹੁਣ, ਸਮਝ ਤੋਂ ਬਾਹਰ ਆ। ਮੈਨੂੰ ਤਾਂ ਕਹਿੰਦਾ ਮੈਂ ਕੰਮ ਤੇ ਜਾਣਾ।
ਕੰਮ ਕੀ ਸਵਾਹ ਕਰਦਾ ਗਾ, ਕੰਮ ਕਿਹੜਾ ਕਰਦਾ, ਤੜਕੇ ਤੋਂ ਨਿਕਲ ਜਾਂਦਾ ਗਾ। ਹੁਣ ਮੈਂ ਤਾਂ ਐ- ਐਸ ਉਸ ਵੇਲੇ ਨੂੰ ਝੂਰਦਾ ਮੈਨੂੰ ਕਿਉਂ ਵਿਆਹਿਆ ਸੀਗਾ, ਨਾ ਹੀ ਵਿਆਹੁੰਦੇ ਇਹਨੂੰ।
ਉਦੋਂ ਕਿਹੜਾ ਨਸ਼ੇ ਕਰਦਾ ਸੀ, ਹੁਣ ਕੀ ਪਤਾ ਸੀਗਾ ਵੀ ਇਹ ਇੰਨਾ ਗਾਹਾਂ ਵਿਗੜਦੀ ਵਿਗੜਦਾ ਜਾਊ।
ਬਾ ਤਾਂ ਬਹੁਤ ਔਖਾ ਹੋ ਗਿਆ, ਪਰ ਮ- ਕਿਸੇ ਨੂੰ ਐਂ ਮੰਨ ਲਾ ਵੀ ਬਾਹਰ ਕਿਸੇ ਨੂੰ ਗੱਲ ਕਰਨ ਜੋਗਰੇ ਨਹੀਂ ਛੱਡਿਆ ਇਹਨੇ ਤਾਂ। ਘਰੇ ਤੈਨੂੰ ਪਤਾ ਹੈ, ਕੋਈ ਚੀਜ਼ ਛੱਡੀ ਹੈ?
ਫਿਰ ਇਹਦਾ ਨਸ਼ੇ ਵਾਲਿਆਂ ਦਾ ਹਾਲ ਹੀ ਇਹੀ ਹੁੰਦਾ। ਹੁਣ ਮੈਂ ਕੀ ਕਰਾਂ ਦੱਸੋ? ਮੇਰਾ ਕਿਹੜਾ ਜੀ ਕਰਦਾ ਕਹਾਉਣ ਨੂੰ ਵੀ ਤੇਰਾ ਪੁੱਤ ਨਸ਼ੇ ਖਾਂਦਾ ਫਿਰਦਾ। ਸੁੱਖਾਂ ਸੁੱਖ ਸੁੱਖ ਕੇ ਲਿਆ ਸੀ,
ਮਸਾਂ ਪਾਲਿਆ ਸੀ, ਉਹ ਮਸਾਂ ਪਾਲਿਆ ਸੀ, ਇੰਨਾ ਚਾਵਾਂ ਲਾਡਾਂ ਨਾਲ ਪਾਲਿਆ ਸੀਗਾ ਵੀ ਹਾਂ ਯਾਰ ਕੱਲਾ ਕੱਲਾ ਕੋਈ ਗੱਲ ਨਹੀਂ, ਜਿਹੜਾ ਕੁਛ ਮਰਜ਼ੀ। ਇਹਦੀ ਕਦੇ ਗੱਲ ਨਹੀਂ ਸੀ ਮੋੜੀ ਬਚਪਨ ਦੇ ਵਿੱਚ, ਜਿਹੜਾ ਕੁਛ ਹੈਂਡ ਪੈ ਜਾਂਦਾ ਚੱਲ ਕੋਈ ਗੱਲ ਨਹੀਂ ਲੈ ਲਾ। ਆ ਇਹਦੀ ਹੈਂਡ ਨੇ ਆਹ ਦੇਖ ਲੈ ਕਿੱਥੇ ਕਿੱਥੇ ਤੱਕ ਦਿਖਾਤਾ ਆਪਾਂ ਨੂੰ।
ਸੁੱਖਾਂ ਸੁੱਖ ਸੁੱਖ ਲਿਆ ਸੀ। ਮੈਨੂੰ ਤਾਂ ਐਂ ਸੀਗਾ ਵੀ ਚੱਲ ਕੋਈ ਨਾ, ਪਤਾ ਨਹੀਂ ਕੀ ਲੋਕਾਂ ਦਾ ਬੇੜਾ ਬਹਿ ਗਿਆ। ਲੋਕ ਕਿਹੜਾ ਜਿਉਣ ਦਿੰਦੇ ਨੇ, ਕਰਕੇ ਖਾਂਦਿਆਂ ਨੂੰ ਉਹ ਵੀ ਨਹੀਂ ਚੱਲਦੇ। ਖਬਰਾਂ ਕਿਸੇ ਦਾ ਕੀ ਬੇੜਾ ਬਹਿ ਗਿਆ, ਜਵਾਕ ਤੇ ਕੀ ਕੀਤਾ।
ਬੁਢਾਪੇ ਦਾ ਸਹਾਰਾ ਸੀਗਾ ਵੀ ਚੱਲ ਯਾਰ ਵੀ ਹਾਂ ਆਪਾਂ ਨੂੰ, ਪਰ ਆਪਾਂ ਨੂੰ ਇਹਦਾ ਸਹਾਰਾ ਬਣਨਾ ਪੈ ਗਿਆ।
ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਮੈਨੂੰ ਤੇ ਇਹਦੀਆਂ ਟੈਨਸ਼ਨਾਂ ਚ ਕੰਜਰ ਦੀਆਂ 'ਚ। ਉਹ ਬਗਾਨੀ ਧੀ ਆ, ਉਹ ਦੇਖ ਲਓ ਕਹਿੰਦੇ ਅਸੀਂ ਤਾਂ ਕੇਸ ਕਰ ਦਾਂਗੇ, ਦੋ ਮਹੀਨੇ ਹੋ ਗਏ ਉਹਨੂੰ ਨਹੀਂ ਲੈਣ ਜਾਂਦਾ।
ਉਸੇ ਗੱਲ ਦਾ ਤਾਂ ਦੁੱਖ ਮਾਰੀ ਜਾਂਦਾ ਹੈ, ਉਹਨਾਂ ਨੂੰ ਕੀ ਜਵਾਬ ਦਈਏ? ਉਹਦਾ ਤਾਂ ਕੋਈ ਕਸੂਰ ਨਹੀਂ ਕੁੜੀ ਦਾ, ਬਗਾਨੀ ਧੀ ਦਾ। ਉਹਦਾ ਉਹਦਾ ਕਹਿੰਦੀ ਡੈਡੀ ਮੇਰਾ ਕੀ ਕਸੂਰ ਹੈ?
ਮੈਨੂੰ ਨਹੀਂ ਲੱਗਦਾ ਜੀ ਉਹ ਆ ਜੂਗੀ ਹੁਣ, ਮੈਨੂੰ ਨਹੀਂ ਲੱਗਦਾ ਵੀ ਉਹ ਆ ਜੂਗੀ।
ਉਹਨਾਂ ਦਾ ਕੀ ਆਉਣਾ, ਉਹ ਕੀ, ਉਹਨੂੰ ਤਾਂ ਪਤਾ ਪਤਾ ਲੱਗਿਆ ਪਿਆ ਸਾਰਾ ਵੀ ਇਸ ਘਰੇ ਤਾਂ ਭੰਗ ਭੁੱਜਦੀ ਆ। ਹੁਣ ਮੈਂ ਤਾਂ ਉਸ ਵੇਲੇ ਨੂੰ ਝੂਰਦਾ ਹੁਣ ਵੀ ਹੇ ਸੱਚੇ ਪਾਤਸ਼ਾਹ, ਐਦੋਂ ਤਾਂ ਅਸੀਂ ਬੇਲਾਦੀ ਚੰਗੇ ਸੀ, ਨਾ ਹੀ ਹੁੰਦਾ, ਕੁੜੀ ਹੁੰਦੀ ਕੋਈ ਪਾਲ ਲੈਂਦੇ, ਵਿਆਹ ਦਿੰਦੇ, ਆਹ ਦਿਨ ਤਾਂ ਨਾ ਦੇਖਣੇ ਪੈਂਦੇ।
ਓਏ ਓਏ, ਆਈ ਕਰੀ ਜਾਂਦਾ ਓਏ। ਓਏ ਆਹ ਦੇਖੀ ਮੜਾ ਇੱਧਰ।
ਕੀ ਕੀ ਆ ਤੈਨੂੰ?
ਕੀ ਕਰਦਾ ਇਹ?
ਕੀ ਹੈਗਾ? ਜਾ ਪਰੇ ਵਗ ਜਾ।
ਕਰਦਾ ਕੀ ਹੈ? ਕੀ ਕਰਦਾ ਇਹ?
ਬਾਥਰੂਮ ਕਰਦਾ ਕਰ ਲਾ।
ਉਹ ਤੂੰ ਕੰਜਰਾ ਰਸੋਈ ਚ ਕਰਨਾ ਬਾਥਰੂਮ?
ਉਹ ਬਾਥਰੂਮ ਇੱਧਰ ਹੁਣ ਬਾਥਰੂਮ ਹੀ ਕਰੂੰਗਾ।
ਚੱਲ ਇੱਧਰ। ਆਹ ਦੇਖੀ ਮਾੜਾ ਜਿਹਾ ਤੂੰ, ਹੱਥ ਹੈਗੀ ਆ ਕੋਈ ਮਾੜੀ ਮੋਟੀ?
ਉਹ ਛੱਡ ਦੇ ਯਾਰ,
ਵੇ ਕੀ ਹੋ ਗਿਆ ਪੁੱਤ?
ਆਹ ਦੇਖ ਲੈ, ਉਹਦਾ
ਬਾਥਰੂਮ ਹੀ ਕਰਨਾ ਮੈਨੇ।
ਓਏ ਕੀ ਹੋ ਗਿਆ?
ਲਾਡ ਲਾਇਆ ਤੂੰ ਕੰਜਰ ਦਿਆ ਪੁੱਤਾ, ਕਿੱਥੋਂ ਆਹੀ ਰਹਿੰਦਾ ਸੀ, ਆਹੀ ਕੁਛ ਰਹਿੰਦਾ ਸੀਗਾ।
ਨਾ ਮਾਰੋ ਨਾ। ਆ ਜਾ ਪੁੱਤ, ਆ ਜਾ।
ਚੱਲ ਇੱਧਰ। ਉਹ ਬਣਿਆ ਓ ਜਾ ਛ ਸੇ ਲਹੂ ਪੀਤਾ ਕੰਜਰ ਦੇ ਪੁੱਤ ਨੇ ਇਹਨੇ।
ਕਿਉਂ ਤਪਾਇਆ ਤਾਂ ਸਾਨੂੰ? ਕਿਉਂ ਸਾਡੀ ਜ਼ਿੰਦਗੀ ਬਰਬਾਦ ਕਰਦਾ? ਨਾਲੇ ਆਪਦੀ ਕਰਦਾ ਤੂੰ ਜ਼ਿੰਦਗੀ ਬਰਬਾਦ।
ਮੈਂ ਕਹਿੰਦਾ ਇਹਦਾ ਜੰਮ, ਮੈਂ ਕੀ ਕਰਾਂ, ਮੈਨੂੰ ਇਹਨੇ ਕਿੱਥੇ ਛੱਡ ਕੇ ਆਵਾਂ ਇਹਨੂੰ?
ਕੀ ਹੋਇਆ ਵੇ ਤੈਨੂੰ? ਹੈਂ, ਤੂੰ ਉਹਦੇ ਬਾਪ ਕੰਨੀ ਤਾਂ ਦੇਖ ਲੈ ਕੀ ਹਾਲ ਹੋਇਆ ਪਿਆ ਉਹਦਾ।
ਤੁਸੀਂ ਮਤਲਬ ਦੂਰ ਰਹੋ ਸਾਰੇ।
ਇਹਦਾ ਸਾਲਿਆ ਮਾੜੀ ਮੋਟੀ ਦਾ ਸੁਰਤ ਰੱਖ ਲਿਆ ਕਰ।
ਕਿਉਂ ਦੂਰ ਰਹੀ ਹੈ?
ਮੇਰੇ ਤੂੰ ਮਾਰ ਮੂਰ ਜੇ ਨਾ।
ਨਾ ਤੈਂ ਸਾਨੂੰ ਇੰਨਾ ਕਾਹਤੋਂ ਤਪਾਇਆ ਵੇ? ਹੈਂ, ਤੂੰ ਸਾਡੀ ਜਮੀ ਨਹੀਂ ਸੁਣਦਾ, ਜਮੀ ਨਹੀਂ ਸੁਣਦਾ ਤੂੰ ਸਾਡੀ।
ਤੂੰ ਛੱਡ ਪਰੇ, ਛੱਡ ਪਰੇ ਇਹਨੂੰ।
ਮੇਰੇ ਤੁਸੀਂ ਕੁਛ ਨਹੀਂ ਲੱਗਦੇ।
ਮੈਂ ਮੈਂ ਜਾ ਕੇ ਆਉਣਾ ਮੈਂ।
ਆਪੇ ਨਹੀਂ ਲੱਗਦੇ ਤੇਰੇ ਅਸੀਂ ਕੁਛ। ਜੰਮ ਕੇ ਤੈਨੂੰ ਐਡਾ ਕਰਤਾ।
ਤੂੰ ਛੱਡ ਦੇ ਇਹਦਾ ਖੜਾ, ਇਹਦਾ ਖੜਾ ਛੱਡ ਦੇ, ਅੱਜ ਮੈਂ ਇਹਦਾ ਇਲਾਜ ਕਰਕੇ ਆਉਣਾ। ਮੈਂ
ਨਾ ਹੁਣ ਤੁਸੀਂ ਕਿੱਥੇ ਜਾਂਦੇ ਹੋ?
ਮੈਂ ਇਹਦਾ ਹੁਣ ਪੱਕਾ ਇਲਾਜ ਕਰ ਕਰਕੇ ਆਉਂਗਾ ਇਹਦਾ ਹੁਣ।
ਹੋ ਗਿਆ ਦੁਖੀ ਹੋ ਕੇ ਤੇਰਾ ਬਾਪ। ਕਿਉਂ ਨਹੀਂ ਤੂੰ ਸੁਰਤ ਕਰਦਾ ਮਾੜੀ ਮੋਟੀ?
ਜਾ ਤੂੰ ਵਗ ਜਾ ਇੱਥੋਂ, ਵਗ ਜਾ ਪਰੇ।
ਕੀ ਗੱਲ ਹੋ ਗਈ ਤਾਇਆ, ਫੇਰ ਦੁਖੀ ਜਿਹਾ ਹੋਇਆ ਹੋਣਾ?
ਕੀ ਦੱਸਾਂ ਤੈਨੂੰ ਬਈ,
ਹੂੰ
ਕਰ ਮੈਂ ਹੁਣ ਤਾਂ ਪਾਣੀ ਸਿਰ ਤੋਂ ਟੱਪ ਗਿਆ।
ਕੀ ਹੋ ਗਿਆ ਤਾਇਆ?
ਹੁਣ ਤਾਂ ਉਹਨੂੰ ਐ ਨਹੀਂ ਪਤਾ ਲੱਗਦਾ ਵੀ ਬਾਥਰੂਮ ਕਿੱਥੇ ਖੜ ਕੇ ਕਰਨਾ, ਵਿਹੜੇ 'ਚ ਕਰਨਾ ਹੈ।
ਹੂੰ
ਹੁਣ ਬਾਹਲੀ ਗੱਲ ਕੀ ਆ ਯਾਰ, ਰਾਤ ਤਾਂ ਰਸੋਈ 'ਚ ਵੀ ਵੜ ਕੇ ਬਾਥਰੂਮ ਕਰਨ ਲੱਗ ਗਿਆ।
ਉਹ ਤਾਇਆ, ਤਾਇਆ, ਉਹ ਤਾਇਆ ਚੁੱਪ ਕਰ। ਉਹ ਤਾਇਆ ਹੌਸਲਾ ਰੱਖ ਯਾਰ, ਹੋ ਜੂ ਸਾਰਾ ਕੁਝ ਠੀਕ। ਤਾਇਆ ਰੋ ਨਾ ਯਾਰ।
ਹੁਣ ਨਹੀਂ ਹੋ ਸਕਦਾ ਯਾਰ ਕੁਛ।
ਉਹ ਤਾਇਆ ਚੁੱਪ ਤਾਂ ਕਰ ਜਾ, ਚੁੱਪ ਕਰ ਤਾਇਆ। ਚੰਗਾ ਤੂੰ ਚੁੱਪ ਕਰ, ਚੰਗਾ ਮੈਂ ਤੈਨੂੰ ਦੱਸਦਾ ਕਿਵੇਂ ਲੋਟ ਹੋਊ ਸਿਸਟਮ। ਚੁੱਪ ਕਰ। ਤੈਨੂੰ ਤੇਰਾ ਮੁੰਡਾ ਠੀਕ ਚਾਹੀਦਾ ਨਾ?
ਆਏ,
ਚੱਲ ਤੈਨੂੰ ਮੈਂ ਦੱਸਦਾ, ਮੇਰੀ ਗੱਲ ਮੰਨੇਗਾ ਇੱਕ?
ਤੈਨੂੰ ਬਾਲੇ ਵਾਰੀ ਕਿਹਾ ਸੀਗਾ ਯਾਰ ਵੀ ਦੱਸ ਦੇ ਕੁਛ, ਗੱਲ ਦੱਸ ਦੇ ਯਾਰ ਕੁਛ।
ਚੱਲ ਮੇਰੀ ਗੱਲ ਸੁਣ, ਜਦੋਂ ਤੇਰਾ ਮੁੰਡਾ ਸਵੇਰੇ ਨਾ ਉੱਠੂਗਾ ਨਾ,
ਹਾਂ।
ਉਹਨੂੰ ਆਪ ਨਸ਼ਾ ਦੇਈਂ।
ਆਪ?
ਹਾਂ, ਉਹਨੂੰ ਆਪ ਨਸ਼ਾ ਦੇ ਕੇ ਪਤਾ ਤੈਂ ਕੀ ਕਹਿਣਾ?
ਹਾਂ।
ਖਵਾ ਵੀ ਦੀ ਨਸ਼ਾ ਉਹਨੂੰ, ਲੇਕਿਨ ਉਹਨੂੰ ਨਸ਼ਾ ਹੋਣ ਤੋਂ ਪਹਿਲਾਂ ਪਹਿਲਾਂ ਤੂੰ ਉਹਨੂੰ ਕਹਿਣਾ ਵੀ ਦੇਖ ਪੁੱਤ, ਤੂੰ ਆਪਦਾ ਭੋਗ ਪਾ ਜਾ ਮਰਨ ਤੋਂ ਪਹਿਲਾਂ ਪਹਿਲਾਂ, ਆਪਦੇ ਹੱਥੀਂ ਆਪ ਪਾ ਦੇ ਭੋਗ ਆਪਦਾ,
ਹਾਂ। ਹਾਂ। ਹਾਂ।
ਆਪਦੀ ਪੱਗ ਆਪਦੇ ਭਰਾ ਨੂੰ ਦੇ ਜਾ।
ਹਾਂ। ਅੱਛਾ।
ਹਾਂ, ਵੀ ਤੇਰੇ ਜਵਾਕ ਨਾ ਰੋਲਣ, ਫੇਰ ਸਮਝੂ ਉਹ।
ਹੂੰ।
ਸਮਝ ਗਿਆ ਮੈਂ ਕੀ ਕਹਿਣਾ ਚਾਹੁੰਦਾ?
ਸਮਝ ਜੂ ਐ?
ਸਮਝੂਗਾ, ਕਰੇਗਾ ਨਾ ਇਹ?
ਹਾਂ, ਕਰ ਲੂੰਗਾ ਤੇਰੇ ਕਹੇ ਤੋਂ ਮੈਂ।
ਬਸ ਠੀਕ ਹੈ ਫਿਰ। ਫਿਰ ਤੂੰ ਜਾ ਕੇ ਐਂ ਕਰ, ਜੇ ਫਿਰ ਵੀ ਨਾ ਸੁਧਰਿਆ ਫਿਰ ਰੱਬ ਰੱਖੀ ਆ, ਪਰ ਮੈਨੂੰ ਇੰਨੀ ਕੁ ਉਮੀਦ ਆ ਵੀ ਸੁਧਰ ਜੂਗਾ। ਰੋਇਆ ਨਾ ਕਰ ਤੂੰ।
ਠੀਕ ਆ, ਮੈਂ ਤੇਰੇ ਕਹੇ ਤੋਂ ਇਹ ਵੀ ਕਰਕੇ ਦੇਖ ਲੈਂਦਾ।
ਹਾਂ ਕਰ। ਹੇ ਪਰਮਾਤਮਾ, ਜਿਹੜਾ ਮੈਂ ਤਰੀਕਾ ਦੱਸਿਆ ਨਾ, ਤੇਰੇ ਮੂਹਰੇ ਹੱਥ ਜੋੜਦਾ ਵੀ ਕੰਮ ਕਰ ਦੇ, ਮੈਥੋਂ ਤਾਂ ਯਾਰ ਰੋਂਦੇ ਨਹੀਂ ਦੇਖਿਆ ਜਾਂਦਾ। ਵਾਹਿਗੁਰੂ।
ਘਰਦਿਆਂ ਨੇ ਵੀ ਸਾਲਾ ਨੇ ਜਾਨ ਲੈਣੀ ਕਰ ਰੱਖੀ ਆ, ਆਹ ਕਰ, ਉਹ ਕਰ, ਇਹ ਕਰ, ਇਹ ਕਦੇ ਸਮਾਨ ਛੱਡ ਦੇ। ਸਾਲਿਓ ਸੋਨੂੰ ਨਾ ਛੱਡਦਾ, ਇਹ ਤਾਂ ਦਿੰਦਾ ਸਕੂਨ, ਤੁਸੀਂ ਮੇਰੀ ਜਾਨ ਲੈਣੀ ਕਰ ਰੱਖੀ ਆ। ਮੇਰੇ ਕੰਨੀਓ ਸਾਲਾ ਸਾਰਾ ਟੱਬਰ ਹੀ ਮਰ ਜੇ, ਬਸ ਮੇਰਾ ਸਮਾਨ ਹੋਵੇ, ਮੈਂ ਹੋਵਾਂ, ਵਿੱਚ ਕੋਈ ਹੋਰ ਨਾ ਹੋਵੇ। ਹਾਏ, ਇਹ ਨਾ ਮੇਰੇ ਕੋਲ ਲੱਗਦਾ ਜਿੱਦਣ ਇਹ ਮੁੱਕ ਗਿਆ, ਮੈਂ ਤਾਂ ਨਾਲ ਹੀ ਮੁੱਕ ਜੂ। ਹਾਏ ਓ ਰੱਬਾ, ਦਿਨੋਂ ਦਿਨ ਸਾਲਾ ਖਾਈ ਹੀ ਜਾਂਦਾ ਇਹ ਵੀ। ਕੀ ਕਰਾਂ, ਸਾਲਾ ਸਰਦਾ ਵੀ ਨਹੀਂ ਹੈਗਾ। ਹਾਏ। ਜਦੋਂ ਸਾਲਾ ਹੱਡਾ 'ਚ ਜਾਂਦਾ, ਇੱਕ ਗੱਲ ਤਾਂ ਹੈ, ਸਕੂਨ ਦਿੰਦਾ। ਲੱਤ ਲੱਗ ਗਈ ਦੀ ਵੀ। ਡੁੱਲ ਗਿਆ ਮੈਂ, ਕੋਈ ਨਹੀਂ, ਕੁੜਤੇ 'ਚ ਹੀ ਡੁੱਲਿਆ।